ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਮਰੀਕਾ ਦੇ ਵਿੱਚ ਗੋਲੀਬਾਰੀ ਦੀਆਂ ਜਿਹੜੀਆਂ ਘਟਨਾਵਾਂ ਨੇ, ਉਹ ਅਕਸਰ ਹੀ ਦੇਖਣ ਸੁਣਨ ਨੂੰ ਮਿਲਦੀਆਂ ਨੇ। ਬੀਤੇ ਕੱਲ੍ਹ ਹੀ ਇੱਕ ਘਟਨਾ ਵਾਪਰੀ ਹੈ San Jose ਦੇ ਵਿੱਚ, ਸਾਡੇ ਦਰਸ਼ਕਾਂ ਨਾਲ ਸਾਂਝ ਪਾਇਓ, ਕੀ ਕਾਰਨ ਪਏ ਜੀ ਉੱਥੇ ਘਟਨਾ ਵਾਪਰਨ ਦੇ?
ਬਿਲਕੁਲ ਚੰਦ ਸਾਹਿਬ, ਜੇ ਆਪਾਂ ਇਹ ਤੁਹਾਡੀ ਗੱਲ ਨਾਲ ਅੱਗੇ ਤੋਰਦੇ ਹੋਏ ਗੱਲ ਕਰੀਏ ਕਿ San Jose ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ ਹੈ ਇੱਕ ਮਾਲ ਦੇ ਵਿੱਚ। ਤੁਹਾਨੂੰ ਪਤਾ ਹੈ ਕਿ ਇਹ ਜਿਹੜਾ ਵੀਕਐਂਡ ਸੀਗਾ, ਇਹ ਲੌਂਗ ਵੀਕਐਂਡ ਸੀਗਾ ਤੇ ਇਹ thanks giving ਕਰਕੇ ਇਹ ਬਲੈਕ ਫਰਾਈਡੇ ਦੀਆਂ ਬਹੁਤ ਭਾਰੀ ਡੀਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਸੀਗੀਆਂ। ਸੋ ਕਾਫੀ ਸਟੋਰਾਂ ਦੇ ਵਿੱਚ ਲੋਕਾਂ ਦੀ ਜਿਹੜੀ ਹੈ ਚਹਿਲ ਕਦਮੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸੀਗੀ। ਬਹੁਤ ਲੋਕ ਜਿਹੜੇ ਆ ਕਹਿ ਲਓ ਕਿ ਖਰੀਦੋ ਫਰੋਖਤ ਵਾਸਤੇ ਜਿਹੜੇ ਆ ਸਟੋਰਾਂ ਦੇ ਉੱਪਰ ਪਹੁੰਚੇ ਹੋਏ ਸੀਗੇ। ਸੋ San Jose ਮਾਲ ਦੇ ਵਿੱਚ ਇੱਕ ਸ਼ਖਸ ਵੱਲੋਂ ਕਹਿੰਦੇ ਆ ਗੋਲੀਆਂ ਚਲਾਈਆਂ ਗਈਆਂ, ਜਿਹਦੇ ਨਾਲ ਪੂਰੇ ਮਾਲ ਦੇ ਵਿੱਚ ਭਗਦੜ ਮਚ ਜਾਂਦੀ ਹੈ, ਕਾਫੀ ਲੋਕ ਜ਼ਖਮੀ ਹੁੰਦੇ ਆ। ਔਰ ਤੁਸੀਂ ਜੇ ਤਸਵੀਰਾਂ ਦੇਖੋਗੇ ਤੇ ਬਹੁਤ ਹੀ ਜਿਹੜੀਆਂ ਡਰਾਉਣੀਆਂ ਤਸਵੀਰਾਂ ਸੀਗੀਆਂ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਲੋਕ ਆ ਉੱਥੇ ਖਰੀਦੋ ਫਰੋਖਤ ਵਾਸਤੇ ਇਕੱਠੇ ਹੋਏ ਸੀਗੇ ਤੇ ਅਚਾਨਕ ਕਿਸੇ ਸ਼ਖਸ ਵੱਲੋਂ ਇਦਾਂ ਗੋਲੀਆਂ ਚਲਾ ਦੇਣੀਆਂ ਤੇ ਕਹਿੰਦੇ ਕਿ ਅੰਧਾਧੁੰਦ ਗੋਲੀਆਂ ਚਲਾਈਆਂ। ਤੁਸੀਂ ਤਸਵੀਰਾਂ ਦੇਖੋਗੇ, ਤੁਹਾਨੂੰ ਇਦਾਂ ਲੱਗੂਗਾ ਜਿੱਦਾਂ ਕਿਸੇ ਨੇ ਹਮਲਾ ਕਰ ਦਿੱਤਾ ਹੋਵੇ। ਸੋ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ, ਫਿਰ ਤੁਹਾਨੂੰ ਪਤਾ ਜਦੋਂ ਇੰਨੀ ਭੀੜ ਭੜੱਕਾ ਹੋਵੇ ਤਾਂ ਲੋਕ ਫਿਰ ਇੱਧਰ ਉੱਧਰ ਭੱਜਦੇ ਆ, ਕਿਸੇ ਨੂੰ ਇਹ ਨਹੀਂ ਸਮਝ ਆਉਂਦੀ ਕਿੱਧਰ ਜਾਣਾ। ਨਿੱਕੇ ਨਿੱਕੇ ਬੱਚੇ ਵੀ ਨਾਲ ਹੁੰਦੇ ਆ, ਲੇਡੀਜ਼ ਵੀ ਹੁੰਦੀਆਂ, ਫੈਮਲੀਆਂ ਦੇ ਨਾਲ ਲੋਕ ਜਿਹੜੇ ਆ ਪਰਿਵਾਰਾਂ ਦੇ ਨਾਲ ਪਹੁੰਚੇ ਹੁੰਦੇ ਆ। ਸੋ ਭਾਵੇਂ ਦੇਖੋ ਅਮਰੀਕਾ ਦੇ ਵਿੱਚ ਬਹੁਤ ਸਖਤਾਈ ਕੀਤੀ ਹੋਈ ਹੈ ਇਸ ਟਾਈਮ ਇਮੀਗ੍ਰੇਸ਼ਨ ਦੀ ਵੀ ਤੇ ਹੋਰ ਵੀ ਫੜੋ ਫੜਾਈ ਬਹੁਤ ਕੁਝ ਹੋ ਰਿਹਾ, ਪਰ ਫਿਰ ਵੀ ਦੇਖੋ ਜਿਹੜੇ ਲੋਕ ਇਦਾਂ ਦੇ ਕ੍ਰਿਮੀਨਲ ਲੋਕ ਹੈਗੇ ਆ, ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਈ ਜਾ ਰਹੇ ਆ। ਅਜੇ ਕੱਲ ਦੀ ਗੱਲ ਹੈਗੀ ਸੀ, ਦੇਖ ਲਓ ਉੱਥੇ ਵਾਈਟ ਹਾਊਸ ਦੇ ਵਿੱਚ ਪਰਸੋਂ ਜਦੋਂ ਗੋਲੀਆਂ ਚਲਾਈਆਂ ਗਈਆਂ ਇੱਕ ਅਫਗਾਨਿਸਤਾਨ ਦੇ ਜਿਹੜਾ ਸੀਗਾ ਬੰਦਾ, ਤੇ ਇੱਥੇ ਹੁਣ San Jose ਮਾਲ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਹਦੇ ਵਿੱਚ ਜਿਹੜੇ ਕਾਫੀ ਲੋਕ ਜਿਹੜੇ ਆ ਜ਼ਖਮੀ ਹੋਏ ਆ, ਕ੍ਰਿਟੀਕਲ ਕੰਡੀਸ਼ਨ ਵਿੱਚ ਹੈਗੇ ਆ ਤੇ ਉਹਨਾਂ ਨੂੰ ਹਸਪੀਟਲ ਵਿੱਚ ਲਿਜਾਇਆ ਗਿਆ ਆ। ਪਰ ਕਹਿ ਲਈਏ ਕਿ ਇਹਦੀ ਸਖਤਾਈ ਦੇ ਬਾਵਜੂਦ ਵੀ ਜਿਹੜੇ ਆ ਇਹ ਲੋਕ ਜਿਹੜੇ ਆ ਆਪਣਾ ਇਦਾਂ ਦਾ ਜਿਹੜਾ ਕ੍ਰਾਈਮ ਜਿਹੜਾ ਉਹ ਕਰਨ ਤੋਂ ਬਾਜ਼ ਨਹੀਂ ਆਉਂਦੇ ਪਏ।
ਤੇ ਨਾਲ ਦੀ ਨਾਲ ਚੁਗਾਵਾਂ ਸਾਹਿਬ, ਦੇਖੋ ਜਿਸ ਤਰੀਕੇ ਦੇ ਨਾਲ ਘਟਨਾਵਾਂ ਵਾਪਰਦੀਆਂ ਨੇ, ਪਹਿਲਾਂ ਵੀ ਕਈ ਵਾਰੀ ਸਵਾਲ ਸਰਕਾਰਾਂ ਦੇ ਉੱਪਰ ਖੜੇ ਹੁੰਦੇ ਨੇ ਇੱਥੋਂ ਦੀਆਂ ਨੇ ਕਿ ਜਿਸ ਤਰੀਕੇ ਦੇ ਨਾਲ ਗਨ ਕਲਚਰ ਵੱਡੀ ਪੱਧਰ ਤੇ ਹੈ, ਆਸਾਨੀ ਦੇ ਨਾਲ ਗਨ ਲੋਕੀ ਖਰੀਦ ਸਕਦੇ ਆ ਜਾਂ ਯੰਗਸਟਰ ਜਿਹੜੇ ਆ ਆਸਾਨੀ ਦੇ ਨਾਲ ਇੱਥੇ ਖਰੀਦ ਸਕਦੇ ਹੈਗੇ ਆ ਗਨ, ਤਾਂ ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਜੇਕਰ ਇਹਨਾਂ ਚੀਜ਼ਾਂ ਦੇ ਉੱਪਰ ਸਰਕਾਰ ਜਿਹੜਾ ਸਕੰਜਾ ਕੱਸੇ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਥੋੜ੍ਹੀ ਜਿਹੀ ਜਿਹੜੀ ਨਿਜਾਤ ਹੈ ਉਹ ਅਮਰੀਕਾ ਨੂੰ ਮਿਲ ਸਕਦੀ ਹੈ?
ਦੇਖੋ ਚੰਦ ਸਾਹਿਬ, ਇਦਾਂ ਹੈਗਾ ਕਿ ਜਿਹੜੇ ਤਾਂ ਲੋਕ ਲੀਗਲ ਤਰੀਕੇ ਦੇ ਨਾਲ ਹਥਿਆਰ ਖਰੀਦਦੇ ਆ, ਉਹ ਛੇਤੀ ਕਿਤੇ ਆਪਣੇ ਲੀਗਲ ਹਥਿਆਰ ਨੂੰ ਨਹੀਂ ਯੂਜ਼ ਕਰਦੇ ਹੈਗੇ, ਨਾ ਹੀ ਉਹ ਇੱਦਾਂ ਦੇ ਕੋਈ ਕੰਮ ਕਰਦੇ ਹੈਗੇ ਆ, ਕਿਉਂਕਿ ਇਹ ਤਾਂ ਮੁੱਢ ਕਦੀਮੋਂ ਹੈਗਾ ਆ ਕਿ ਹਰ ਕੰਟਰੀ ਦੇ ਵਿੱਚ ਲੋਕ ਹਥਿਆਰ ਰੱਖਦੇ ਆ, ਚਾਹੇ ਕੋਈ ਉਹ ਗਨ ਹੋਵੇ, ਚਾਹੇ ਕੋਈ ਹੋਰ ਕਿਸੇ ਤਰੀਕੇ ਦਾ ਹਥਿਆਰ ਹੋਵੇ, ਉਹ ਲੋਕਾਂ ਦੇ ਸ਼ੌਂਕ ਹੁੰਦੇ ਆ, ਉਹ ਰੱਖਦੇ ਆ ਔਰ ਲੋਕੀ ਆਪਣੀ ਸੇਫਟੀ ਵਾਸਤੇ ਵੀ ਰੱਖਦੇ ਆ। ਪਰ ਆਹ ਜਿਹੜੇ ਲੋਕ ਹੁੰਦੇ ਆ ਨਾ, ਕ੍ਰਿਮੀਨਲ ਲੋਕ, ਇਹ ਜਿਹੜੇ ਵਾਈਪਨ ਹੁੰਦੇ ਆ, ਇਹ ਖਰੀਦਦੇ ਨਹੀਂ ਹੈਗੇ, ਇਹ ਤਾਂ ਇਹਦਾ 2 ਨੰਬਰ ਵਿੱਚ ਲਏ ਹੁੰਦੇ ਆ ਜਾਂ ਕਿਸੇ ਦੇ ਚੋਰੀ ਕੀਤੇ ਹੁੰਦੇ ਆ, ਇਹ ਤਾਂ ਉਹੋ ਜਿਹੇ ਵੈਪਨ ਹੀ ਯੂਜ਼ ਕਰਦੇ ਹੈਗੇ ਆ। ਬਾਕੀ ਗੱਲ ਜਿਹੜੀ ਹੈਗੀ ਆ, ਸਰਕਾਰਾਂ ਜਿਹੜੀਆਂ ਜਿੰਨਾ ਮਰਜ਼ੀ ਸਖਤਾਈ ਕਰ ਲੈਣ, ਜਿਹੜੇ ਇੱਦਾਂ ਦੇ ਲੋਕ ਹੈਗੇ ਆ ਉਹ ਆਪਣਾ ਕਹਿ ਲਓ ਕਿ ਇੱਦਾਂ ਦਾ ਜਿਹੜਾ ਕ੍ਰਾਈਮ ਕਰਨ ਤੋਂ ਬਾਜ਼ ਨਹੀਂ ਆਉਂਦੇ। ਹਾਂ, ਇਹ ਹੈ ਕਿ ਕੋਈ ਕਾਨੂੰਨ ਇਹ 'ਤੇ ਸਖਤ ਲਿਆਂਦਾ ਜਾਵੇ ਕਿ ਜਿਹੜਾ ਬੰਦਾ ਇਸ ਤਰੀਕੇ ਦੇ ਨਾਲ ਫੜਿਆ ਜਾਂਦਾ ਉਹਨੂੰ ਘੱਟੋ ਘੱਟ ਜਿਹੜਾ ਹੈਗਾ ਡੈਥ ਪੈਨਲਟੀ ਜਿਹੜੀ ਹੋਣੀ ਚਾਹੀਦੀ ਹੈ। ਜਿੱਦਾਂ ਹੁਣ ਜਿਹੜੇ ਬੰਦੇ ਨੂੰ ਫੜਿਆ ਗਿਆ ਹੈਗਾ ਆ, ਜਿਹਨੇ ਵਾਈਟ ਹਾਊਸ ਦੇ ਬਾਹਰ ਨੈਸ਼ਨਲ ਗਾਰਡ ਤੇ ਗੋਲੀਆਂ ਚਲਾਈਆਂ, ਉਹਦੇ ਬਾਰੇ ਟਰੰਪ ਸਾਹਿਬ ਕਹਿ ਰਹੇ ਸੀ ਕਿ ਦੇਖੋ ਇਹ ਅਮਰੀਕਾ ਦੀ ਕੈਪੀਟਲ ਹੈਗੀ ਹੈ ਤੇ ਕੈਪੀਟਲ ਦੇ ਉੱਤੇ ਆ ਕੇ ਜਿਹੜਾ ਕੋਈ ਬੰਦਾ ਹਮਲਾ ਕਰਦਾ ਆ ਤੇ ਉਹਨੂੰ ਜਿਹੜੀ ਪਨਿਸ਼ਮੈਂਟ ਹੈਗੀ ਉਹ ਵੀ ਕੈਪੀਟਲ ਮਿਲਣੀ ਚਾਹੀਦੀ, ਯਾਨੀ ਕਿ ਉਹਨੂੰ ਡੈਥ ਪੈਨਲਟੀ ਤੋਂ ਘੱਟ ਜਿਹੜੀ ਹੈ ਪਨਿਸ਼ਮੈਂਟ ਨਹੀਂ ਮਿਲਣੀ ਚਾਹੀਦੀ। ਇਹ ਹੋਣਾ ਚਾਹੀਦਾ ਹੈ ਕਿ ਦੇਖੋ ਦੇਸ਼ ਦੇ ਵਿੱਚ ਹਰ ਇੱਕ ਥਾਂ ਜਿਹੜੀ ਹੈਗੀ ਹੈ ਉਹ ਪਬਲਿਕ ਵਾਸਤੇ ਸੇਫਟੀ ਜ਼ਰੂਰੀ ਹੈ। ਜੇ ਕੋਈ ਬੰਦਾ ਇੱਦਾਂ ਮੌਲਾਂ ਦੇ ਵਿੱਚ ਵੀ ਆਣ ਕੇ ਗੋਲੀਆਂ ਚਲਾਉਂਦਾ, ਇਹੋ ਜਿਹੇ ਪਬਲਿਕ ਪਲੇਸ ਤੇ ਆਣ ਕੇ ਵੀ ਇੱਦਾਂ ਦੇ ਕਹਿੰਦੋ ਕਿ ਕ੍ਰਾਈਮ ਕਰਦਾ, ਤੇ ਉਹਦੇ ਵਾਸਤੇ ਵੀ ਜਿਹੜੀ ਸਜ਼ਾ ਇੱਦਾਂ ਦੀ ਹੀ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਦੂਜੇ ਲੋਕ ਹੈ ਉਹਨਾਂ ਨੂੰ ਇਹ ਸਬਕ ਮਿਲ ਸਕੇ, ਉਹਨਾਂ ਨੂੰ ਇਸ ਮਿਸਾਲੀ ਸਜ਼ਾ ਬਾਰੇ ਜਿਹੜਾ ਹੈਗਾ ਆ ਪਤਾ ਲੱਗ ਸਕੇ ਵੀ ਆਪਾਂ ਵੀ ਜੇ ਕੋਈ ਇੱਦਾਂ ਦਾ ਕ੍ਰਾਈਮ ਕਰਾਂਗੇ ਤੇ ਸਾਨੂੰ ਵੀ ਇੱਦਾਂ ਦੀ ਸਜ਼ਾ ਮਿਲ ਸਕਦੀ ਹੈ। ਸੋ ਬਾਕੀ ਰਹੀ ਗੱਲ ਹੈਗੀ ਆ ਕਿ ਸਰਕਾਰਾਂ ਜਿਹੜੀਆਂ ਆ, ਮੇਰਾ ਖਿਆਲ ਇਹੋ ਜਿਹੇ ਥਾਵਾਂ ਤੇ ਜੇ ਕਹਿ ਲਈਏ ਕਿ ਗਨ ਕਲਚਰ ਦੇ ਉੱਪਰ ਸਾਰੇ ਹੀ ਇਹ ਤਕਰੀਬਨ ਬਰਾਬਰ ਹੀ ਹੈਗੇ ਆ। ਇਹ ਨਾ ਤਾਂ ਇੱਦਾਂ ਬੈਨ ਕਰ ਸਕਦੇ ਆ, ਕਿਉਂਕਿ ਅਮਰੀਕਾ ਦੇ ਵਿੱਚ ਜਿਹੜਾ ਰਾਈਟਸ ਹੈਗਾ ਆ ਇੱਥੋਂ ਦੇ ਅਮਰੀਕਨ ਲੋਕਾਂ ਦਾ, ਸਿਟੀਜ਼ਨਸ ਦਾ, ਉਹ ਉਹਨਾਂ ਨੂੰ ਅਲਾਉ ਕਰਦਾ ਆ ਕਿ ਉਹ ਗਨ ਖਰੀਦ ਸਕਦੇ ਆ, ਕਿਉਂਕਿ ਜਾਂ ਤਾਂ ਉਹ ਲਾਅ ਚੇਂਜ ਕਰਨ ਤੇ ਫੇਰ ਹੀ ਇਹ ਸਾਰਾ ਕੁਝ ਕਰ ਸਕਦੇ ਆ। ਹਾਂ, ਸਖਤਾਈ ਜ਼ਰੂਰ ਕਰ ਸਕਦੇ ਆ, ਸਟੇਟਾਂ ਵੀ ਕਰ ਸਕਦੀਆਂ, ਪਰ ਝੰਡ ਸਾਹਿਬ ਦੇਖੋ ਬਲੈਕ ਫਰਾਈਡੇ ਕਰਕੇ ਲੋਕ ਜਿਹੜੇ ਸੀਗੇ ਬਹੁਤ ਵੱਡੀ ਪੱਧਰ ਤੇ ਕਹਿ ਲਓ ਕਿ ਮੌਲਾਂ ਦੇ ਵਿੱਚ ਤੇ ਵੱਡੇ ਵੱਡੇ ਸਟੋਰਾਂ ਦੇ ਵਿੱਚ ਖਰੀਦੋ ਫਰੋਖਤ ਵਾਸਤੇ ਬਾਹਰ ਗਏ ਸੀਗੇ। ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਕਿਤੇ ਬਾਹਰ ਜਾਈਏ ਤੇ ਇੱਦਾਂ ਦਾ ਕੋਈ ਮਾਹੌਲ ਬਣ ਜਾਏ, ਪਰ ਜਦੋਂ ਜਿੰਨਾ ਉੱਪਰ ਇਹ ਗੱਲ ਵਾਪਰਦੀ ਆ, ਮੈਂ ਵਿਜ਼ੂਅਲ ਦੇਖ ਰਿਹਾ ਸੀਗਾ, ਵੀਡੀਓ ਵਗੈਰਾ ਦੇਖ ਰਿਹਾ ਸੀਗਾ, ਵੱਖ-ਵੱਖ ਚੈਨਲਾਂ ਨੇ ਜਿਹੜੇ ਨਿਊਜ਼ ਪਾਈ ਹੈਗੀ ਆ।
ਤੇ ਲੋਕਾਂ ਨੂੰ ਸਮਝ ਨਹੀਂ ਆ ਰਹੀ ਸੀ ਕਿੱਧਰ ਨੂੰ ਜਾਣਾ। ਇਸ ਤਰੀਕੇ ਦੇ ਨਾਲ ਲੋਕੀ ਅੰਧਾ ਧੁੰਦ ਇੱਧਰ ਨੂੰ ਕੋਈ ਭੱਜ ਰਿਹਾ, ਕੋਈ ਉੱਧਰ ਨੂੰ ਭੱਜ ਰਿਹਾ, ਕਿਸੇ ਨੇ ਆਪਣਾ ਬੱਚਾ ਚੁੱਕਿਆ ਹੋਇਆ ਆ। ਉਸ ਤੋਂ ਬਾਅਦ ਦਾ ਵੀ ਜਿਹੜਾ ਕਹਿੰਦੇ ਖੌਫਨਾਕ ਮੰਜ਼ਰ ਜਿਹੜਾ ਉਹ ਵੀ ਦੇਖਣ ਨੂੰ ਮਿਲਿਆ ਕਿ ਕਿਵੇਂ ਲੋਕਾਂ ਦੇ ਸ਼ੂ ਵੀ ਉੱਥੇ ਖਿਲਰੇ ਪਏ ਹੋਏ ਆ, ਬੱਚਿਆਂ ਦੇ ਸਟਰੋਲਰ ਪਏ ਹੋਏ ਆ, ਸਮਾਨ ਇੱਧਰ ਉੱਧਰ ਖਿਲਰਿਆ ਪਿਆ ਆ। ਇਸ ਤਰ੍ਹਾਂ ਸੀਗਾ ਜਿਵੇਂ ਕੋਈ ਲੜਾਈ ਹੋ ਕੇ ਹਟੀ ਹੋਵੇ ਤੇ ਜਿਹੜਾ ਖਲਾਰਾ ਇੰਨਾ ਜ਼ਿਆਦਾ ਪਿਆ ਹੋਵੇ। ਸੋ ਇਹ ਸਾਰੀ ਚੀਜ਼ ਨੂੰ ਕੰਡੈਮ ਕਰਨਾ ਚਾਹੀਦਾ ਆ ਤੇ ਸਰਕਾਰਾਂ ਨੂੰ ਇੱਥੇ ਸਖਤ ਜਿਹੜੀ ਹੈ ਉਹ ਕਾਰਵਾਈ ਕਰਨੀ ਚਾਹੀਦੀ ਆ। ਸੋ ਸੈਨ ਹੋਜੇ California ਦਾ ਇੱਕ ਬਹੁਤ ਹੀ ਜ਼ਿਆਦਾ ਸੰਘਣੀ ਆਬਾਦੀ ਵਾਲਾ ਸ਼ਹਿਰ ਹੈਗਾ ਆ ਤੇ ਉੱਥੇ ਇਹੋ ਜਿਹੀ ਘਟਨਾ ਜਿਹੜੀ ਵਾਪਰਨੀ ਹੈ ਉਹ ਬਹੁਤ ਹੀ ਮੰਦਭਾਗੀ ਗੱਲ ਹੈਗੀ ਹੈ। ਉਹ ਵੀ ਉਸ ਦਿਨ ਜਿਸ ਦਿਨ ਬਲੈਕ ਫਰਾਈਡੇ ਡੀਲ ਕਰਕੇ, thanks giving ਕਰਕੇ ਲੋਕ ਜਿਹੜੇ ਹੈ ਘਰਾਂ ਤੋਂ ਨਿਕਲੇ ਹੋਏ ਸੀਗੇ ਤੇ ਸੇਲਾਂ ਦਾ ਫਾਇਦਾ ਉਠਾਉਣ ਵਾਸਤੇ ਖਰੀਦੋ ਫਰੋਖਤ ਜਿਹੜੇ ਉਹ ਕਰ ਰਹੇ ਸੀਗੇ।